ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਟਰੂਡੋ ਦਾ ਵੱਡਾ ਕਬੂਲਨਾਮਾ, ਫੇਲ ਹੋਈ ਕੈਨੇਡਾ ਦੀ ਸਰਕਾਰ, ਪ੍ਰਵਾਸੀਆਂ ਦੇ ਮੁੱਦੇ ਤੇ ਕੀ ਬੋਲੇ ਨੇ ਜਸਟਿਨ ਟਰੂਡੋ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੰਨਿਆ ਕਿ ਉਹਨਾਂ ਦੀ ਸਰਕਾਰ ਨੇ ਕੁਝ ਗਲਤੀਆਂ ਕੀਤੀਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਯੂਟਿਊਬ ਤੇ ਛੇ ਮਿੰਟ ਤੋਂ ਵੱਧ ਦੀ ਇੱਕ ਵੀਡੀਓ ਪੋਸਟ ਕਰਦਿਆਂ ਕਿਹਾ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਵੱਡਾ ਬਦਲਾਅ ਕਰਨ ਜਾ ਰਹੇ ਹਾਂ। ਕੈਨੇਡਾ ਵਿੱਚ ਵਧਦੀ ਆਬਾਦੀ, ਮਹਿੰਗਾਈ ਤੇ ਨੌਕਰੀਆਂ ਦੀ ਕਮੀ ਨੂੰ ਦੂਰ ਕਰਨ ਵਾਸਤੇ ਟਰੂਡੋ ਨੇ ਜਿੱਥੇ ਇਹ ਕਦਮ ਚੱਕੇ ਨੇ ਤੇ ਹੁਣ ਇਹ ਸਭ ਚੀਜ਼ ਦੀ ਜਿੱਥੇ ਜੰਮ ਕੇ ਆਲੋਚਨਾ ਵੀ ਹੋ ਰਹੀ ਸੀ। ਪਿਛਲੇ ਮਹੀਨੇ ਕੈਨੇਡਾ ਸਰਕਾਰ ਨੇ ਐਲਾਨ ਕੀਤਾ ਕਿ ਉਹ ਅਗਲੇ ਸਾਲ ਪੀਆਰਸ ਦੀ ਗਿਣਤੀ ਨੂੰ ਅਠਾਰਾਂ ਪ੍ਰਤੀਸ਼ਤ ਦੇ ਵਿੱਚ ਜਿੱਥੇ ਵੱਡੀ ਕਟੌਤੀ ਕਰਨਗੇ ਤੇ ਸਰਕਾਰ ਦੋ ਹਜ਼ਾਰ ਪੱਚੀ ਤੇ ਸਤਾਈ ਇਮੀਗ੍ਰੇਸ਼ਨ ਪੱਧਰੀ ਯੋਜਨਾ ਦੇ ਤਹਿਤ ਐਲਾਨ ਕੀਤਾ ਸੀ ਕਿ ਆਪਣੇ ਵੀਡੀਓ ਵਿੱਚ ਟਰੂਡੋ ਨੇ ਸਥਾਈ ਨਿਵਾਸੀਆਂ ਦੀ ਗਿਣਤੀ, ਹਾਲ ਹੀ ਵਿੱਚ ਆਈ ਗਿਰਾਵਟ ਤੇ ਸਥਾਈ ਵਿਦੇਸ਼ੀ ਕਾਮਿਆਂ ਦੇ ਪ੍ਰੋਗਰਾਮ ਵਿੱਚ ਵੀ ਤਬਦੀਲੀ ਦੀ ਗੱਲਬਾਤ ਕੀਤੀ ਹੈ। ਟਰੂਡੋ ਨੇ ਵੀਡੀਓ ਵਿੱਚ ਕਿਹਾ ਕਿ ਪਿਛਲੇ ਦੋ ਸਾਲਾਂ ਵਿੱਚ ਸਾਡੀ ਆਬਾਦੀ ਤੇਜ਼ੀ ਨਾਲ ਵਧੀ ਹੈ। ਫਰਜ਼ੀ ਕਾਲਜ ਅਤੇ ਵੱਡੇ ਕਾਰਪੋਰੇਸ਼ਨ ਆਪਣੇ ਮਕਸਦ ਲਈ ਸਾਡੀ ਇਮੀਗ੍ਰੇਸ਼ਨ ਨੀਤੀਆਂ ਦੀ ਦੁਰਵਰਤੋਂ ਕਰ ਰਹੇ ਸਨ। ਟਰੂਡੋ ਨੇ ਕਿਹਾ ਕਿ ਕੋਵਿਡ ਉੱਨੀ ਮਹਾਂਮਾਰੀ ਤੋਂ ਬਾਅਦ ਕਾਮਿਆਂ ਨੂੰ ਦੇਸ਼ 'ਚ ਲਿਆਉਣ ਦੀ ਮੰਗ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਅਸੀਂ ਕਾਮਿਆਂ ਨੂੰ ਸੱਦਿਆ ਕਿਉਂਕਿ ਉਸ ਸਮੇਂ ਸਹੀ ਚੋਣ ਸੀ। ਸਾਡੀ ਆਰਥਿਕਤਾ ਵਧੀ, ਰੈਸਟੋਰੈਂਟ, ਸਟੋਰ ਦੁਬਾਰਾ ਕਾਰੋਬਾਰ ਖੁੱਲ੍ਹੇ ਤੇ ਚੱਲੇ, ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਰਹੀ ਕਿ ਬਹੁਤ ਸਾਰੇ ਅਰਥ ਸ਼ਾਸਤਰੀਆਂ ਨੇ ਪੂਰਵ ਅਨੁਮਾਨ ਦੇ ਬਜਾਏ ਅਸੀਂ ਮੰਦੀ ਤੋਂ ਬਚ ਗਏ, ਪਰ ਕੁਝ ਲੋਕਾਂ ਨੇ ਇਸ ਮੌਕੇ ਦੀ ਵਰਤੋਂ ਦੀ ਸਿਸਟਮ ਨੂੰ ਧੋਖਾ ਦੇਣ 'ਚ ਮੁਨਾਫਾ ਕਮਾਉਂਦੇ ਵੀ ਦੇਖਿਆ ਗਿਆ। ਤੇ ਉੱਥੇ ਦੱਸ ਦਈਏ ਕਿ ਟਰੂਡੋ ਨੇ ਕਿਹਾ ਹੈ ਕਿ ਬਹੁਤ ਸਾਰੇ ਕਾਲਜ, ਯੂਨੀਵਰਸਿਟੀਆਂ ਆਪਣੇ ਮੁਨਾਫੇ ਨੂੰ ਵਧਾਉਣ ਲਈ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵਰਤੋਂ ਕਰਦੇ ਤੇ ਇਸ ਧੋਖਾਧੜੀ ਨੂੰ ਰੋਕਣ ਦੇ ਲਈ ਉਹਨਾਂ ਨੇ ਕਿਹਾ ਕਿ ਕੁਝ ਸਿੱਖਿਆ ਸੰਸਥਾਵਾਂ ਕੋਲ ਘਰੇਲੂ ਵਿਦਿਆਰਥੀਆਂ ਦੁਆਰਾ ਅਦਾ ਕੀਤੀ ਗਈ ਰਕਮ ਦੇ ਮੁਕਾਬਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਹਜ਼ਾਰਾਂ ਡਾਲਰ ਹੋਰ ਵਸੂਲ ਕਰਨ ਦੀ ਜ਼ਿੰਮੇਵਾਰ ਠਹਿਰਾਇਆ ਗਿਆ। ਉਹਨਾਂ ਨੇ ਕਿਹਾ ਕਿ ਕੁਝ ਬੁਰੇ ਲੋਕ ਨੇ ਜੋ ਨੌਕਰੀਆਂ, ਡਿਪਲੋਮੇ ਅਤੇ ਨਾਗਰਿਕਤਾ ਦੇ ਆਸਾਨ ਰਸਤੇ ਦੇ ਵਾਅਦਿਆਂ ਨਾਲ ਪ੍ਰਵਾਸੀਆਂ ਨਿਸ਼ਾਨਾ ਬਣਾਉਂਦੇ ਨੇ। ਟਰੂਡੋ ਨੇ ਇਹ ਵੀ ਕਿਹਾ ਕਿ ਮੰਨਿਆ ਕਿ ਕੈਨੇਡਾ ਨੇ ਇਹਨਾਂ ਚੁਣੌਤੀਆਂ ਦੇ ਜਵਾਬ ਦੇਣ ਲਈ ਦੇਰੀ ਕੀਤੀ, ਪਰ ਉਹਨਾਂ ਨੇ ਕਿਹਾ ਕਿ ਜਦੋਂ ਮਹਾਂਮਾਰੀ ਤੋਂ ਬਾਅਦ ਸਥਿਤੀ ਠੀਕ ਹੋ ਗਈ ਅਤੇ ਦੁਬਾਰੋਂ ਕਾਰੋਬਾਰ ਵਿੱਚ ਜਿੱਥੇ ਵਾਧੂ ਕਰਮਚਾਰੀਆਂ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਅਗਲੇ ਦੋ ਸਾਲਾਂ ਵਿੱਚ ਪ੍ਰਭਾਵੀ ਤੌਰ ਤੇ ਜਨਸੰਖਿਆ ਦੇ ਵਾਧੇ ਨੂੰ ਰੋਕਣ ਲਈ ਦੋ ਹਜ਼ਾਰ ਸਤਾਈ ਤੋਂ ਹੌਲੀ-ਹੌਲੀ ਇਸ ਨੂੰ ਟਿਕਾਊ ਰਫ਼ਤਾਰ ਤੱਕ ਵਧਾਉਣ ਦੇ ਸ਼ੁਰੂ ਕਰੇਗਾ। ਗੌਰਤਲਬ ਹੈ ਕੈਨੇਡਾ ਨੇ ਸਥਾਈ ਨਿਵਾਸ ਦੀ ਗਿਣਤੀ ਲਗਾਤਾਰ ਘਟਾਈ ਹੈ। ਚੌਵੀ ਅਕਤੂਬਰ ਨੂੰ Immigration Refugee and Citizenship Canada I R C C ਨੇ ਦੁਆਰਾ ਘੋਸ਼ਿਤ ਕੀਤੀ ਗਈ ਨਵੀਂ ਯੋਜਨਾ ਦੋ ਹਜ਼ਾਰ ਪੱਚੀ ਵਿੱਚ ਪ੍ਰਸਤਾਵਿਤ ਪੰਜ ਲੱਖ ਤੋਂ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਘੱਟ ਕਰੇਗੀ ਅਤੇ ਇਸੇ ਤਰ੍ਹਾਂ ਦੋ ਹਜ਼ਾਰ ਛੱਬੀ ਲਈ ਉਹ ਪੰਜ ਲੱਖ ਤੋਂ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਕੀਤੀ ਤੇ ਦੋ ਹਜ਼ਾਰ ਸਤਾਈ ਦਾ ਟੀਚਾ ਤਿੰਨ ਲੱਖ ਪੈਂਹਠ ਹਜ਼ਾਰ ਹੈ ਤੇ ਇਸ ਨੂੰ ਜਾਰੀ ਕਰਨ ਲਈ ਪੀ ਆਰਸ ਦੀ ਗਿਣਤੀ ਚਾਰ ਲੱਖ ਪਚਾਸੀ ਹਜ਼ਾਰ ਸੀ। ਅਠਾਰਾਂ ਸਤੰਬਰ ਨੂੰ I R C C ਨੇ ਕਿਹਾ ਕਿ ਦੋ ਹਜ਼ਾਰ ਪੱਚੀ ਲਈ ਸਟੱਡੀ ਪਰਮਿਟ ਜਾਰੀ ਕਰਨ ਦਾ ਸੀਮਾ ਚਾਰ ਲੱਖ ਸੈਂਤੀ ਹਜ਼ਾਰ ਹੋਵੇਗੀ, ਜੋ ਇਸ ਸਾਲ ਚਾਰ ਲੱਖ ਪਚਾਸੀ ਹਜ਼ਾਰ ਦੇ ਟੀਚੇ ਤੋਂ ਘੱਟ ਹੈ। ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਹੋ ਰਹੇ ਵਾਧੇ ਕਾਰਨ ਕੈਨੇਡਾ ਦੇ ਘਰਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣ ਕਰਕੇ ਰਹਿਣ ਸਹਿਣ ਮੁਸ਼ਕਲ ਹੋ ਗਿਆ ਤੇ ਇਸ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਵੀ ਕਰਨਾ ਪੈ ਰਿਹਾ। ਇਸ ਕਾਰਨ ਅਗਲੀ ਚੋਣਾਂ ਵਿੱਚ ਸੱਤਾਧਾਰੀ ਲਿਬਰਲ ਪਾਰਟੀ ਮੁੜ ਸੱਤਾ ਵਿੱਚ ਆਉਣ ਲਈ ਸੰਭਵ ਹੀ ਇਹਨਾਂ ਨੂੰ ਘਟਦੀ ਨਜ਼ਰ ਆ ਰਹੀ ਹੈ। ਤੇ ਕੈਨੇਡਾ ਵਿੱਚ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਟਰੂਡੋ ਨੂੰ ਹਾਊਸ ਆਫ ਕਾਮਨ ਵਿੱਚ ਬੇਭਰੋਸਗੀ ਮਤੇ ਵਰਗੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।